ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਜਿਹੜੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ, ਇਹਦੇ ਵਿੱਚ amritpal Singh ਦੇ ਹਵਾਲੇ ਤੋਂ ਇੱਕ ਅਹਿਮ ਅਪਡੇਟ ਹੈ। ਨਾਲ ਤੁਹਾਡੇ ਨਾਲ ਗੱਲ ਕਰਾਂਗੇ ਪੁਲਿਸ ਤੇ ਕਿਸਾਨ ਤੇ ਹੋ ਗਏ ਇੱਥੇ ਆਮਨੇ ਸਾਹਮਣੇ, ਤੇ ਇੱਥੇ ਕੀ ਹੋਇਆ ਹੈ, ਕਿਸਾਨ ਪ੍ਰੋਟੈਸਟ ਜਦੋਂ ਚੱਲਦਾ ਪਿਆ ਤੇ ਪੁਲਿਸ ਨੇ ਕੀ ਕੀਤਾ ਹੈ, ਪੂਰੀ ਦੀ ਪੂਰੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਦੇ ਬਾਅਦ ਤੁਹਾਡੇ ਨਾਲ ਮਜ਼ੀਦ ਇਹਦੇ ਤੇ ਵਿਚਾਰ ਸਾਂਝੇ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚੱਲਦੇ ਆ, ਵੇਖਦੇ ਆ ਵੀਡੀਓ। Let's go.
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਿਸਾਨਾਂ ਤੇ ਪੁਲਿਸ ਵਿਚਾਲੇ ਡਾਂਗਾਂ ਚੱਲੀਆਂ ਨੇ, ਬੇਹੱਦ ਜ਼ਿਆਦਾ ਬਹੁਤ ਵੱਡੀ ਝੜਪ ਹੋ ਚੁੱਕੀ ਹੈ। ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਦੂਜੀ ਖਬਰ ਜਿਹੜੀ ਕਿ ਇਸ ਤੋਂ ਵੀ ਵੱਡੀ ਹੈ, Bhagwant Mann ਨੇ amritpal ਨੂੰ ਸੱਦ ਲਿਆ। ਬਹੁਤ ਵੱਡੀ ਖਬਰ ਹੈ ਜਿਹੜੀ ਕਿ ਲੋਕ ਡਰੇ ਹੋਏ ਨੇ ਪੰਜਾਬ ਦੇ ਕਿ Amritpal Singh ਨੂੰ Bhagwant Mann ਨੇ ਕਿਉਂ ਸੱਦਿਆ, ਯਾਨੀ ਇਹਦੇ ਪਿੱਛੇ ਦਾ ਰੀਜ਼ਨ ਕੀ ਆ, ਪੂਰਾ ਤੁਹਾਡੇ ਸਾਹਮਣੇ ਕਰਾਂਗੇ। Punjab ਦੀ ਜਨਤਾ ਬੇਹੱਦ ਜ਼ਿਆਦਾ ਡਰੀ ਹੋਈ ਹੈ ਕਿ Amritpal Singh ਦੇ ਨਾਲ ਕੁਝ ਵੱਡਾ ਹੋ ਸਕਦਾ ਹੈ। ਮੈਂ ਅਕਸਰ ਤੁਹਾਡੇ ਨਾਲ ਜਿਹੜੀ ਅਪਡੇਟ ਸਾਂਝੀ ਕੀਤੀ ਸੀ ਕਿ Amritpal Singh ਨੂੰ ਡਿਬਰੂਗੜ੍ਹ ਦੇ ਵਿੱਚੋਂ ਪੰਜਾਬ ਦੇ ਵਿੱਚ ਸ਼ਿਫਟ ਕਿਉਂ ਕੀਤਾ ਜਾ ਰਿਹਾ। ਦਰਅਸਲ ਉਹਦੇ ਸਾਥੀਆਂ ਦੇ ਨਾਲ ਚਾਹੇ ਲੈਣਾ ਦੇਣਾ ਨਾ ਹੋਵੇ ਪੰਜਾਬ ਦੀ ਸਰਕਾਰ ਦਾ, ਪਰ ਪੰਜਾਬ ਦੀ ਸਰਕਾਰ ਹੁਣ ਆਪਣਾ ਇੱਕ ਉਹ ਗੁੰਡਾ ਰੂਪ ਧਾਰ ਲਿਆ, ਉਹਨਾਂ ਨੇ ਗੁੰਡਾ ਰਾਜ ਚਲਾ ਦਿੱਤਾ ਪੰਜਾਬ ਦੇ ਅੰਦਰ। ਉਹ ਚਾਹੇ ਕਿਸਾਨਾਂ ਦੇ ਰਾਤ ਜਿਵੇਂ ਤੰਬੂ ਉਖਾੜ ਦਿੱਤੇ ਨੇ, ਉਹ ਦੋਵੇਂ ਜਿਹੜੇ ਕਿ ਬਾਰਡਰਾਂ ਦੇ ਉੱਤੇ ਧਰਨਾ ਲੱਗਿਆ ਹੋਇਆ ਸੀ, ਉੱਥੇ ਦੋਵਾਂ ਧਰਨਿਆਂ ਨੂੰ ਯਾਨੀ ਉਖਾੜ ਦਿੱਤਾ, ਤਹਿਸ ਨਹਿਸ ਕਰ ਦਿੱਤਾ, ਯਾਨੀ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਨੇ। ਹੁਣ Amritpal Singh ਨੂੰ ਕਿਉਂ ਸੱਦਿਆ ਪੰਜਾਬ ਦੇ ਮੁੱਖ ਮੰਤਰੀ ਨੇ, ਇਹਦਾ ਵੀ ਵੀਡੀਓ ਤੁਹਾਡੇ ਸਾਹਮਣੇ ਦਿਖਾਵਾਂਗੇ, ਇਹਦਾ ਪੂਰਾ ਖੁਲਾਸਾ ਕਰਨਗੇ ਇਮਾਨ ਸਿੰਘ ਖਾਰਾ, ਭਾਈ Amritpal Singh ਦੇ ਐਡਵੋਕੇਟ ਨੇ ਜਿਹੜੇ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਡਾਂਗਾਂ ਕਿਵੇਂ ਚੱਲਦੀਆਂ ਦੇਖੋ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜਾ ਕਿ Amritpal Singh ਦੇ ਨਾਲ ਅਪਡੇਟ ਜੁੜੀ ਹੈ। ਪੂਰੇ ਪੰਜਾਬ ਦੇ ਲੋਕਾਂ ਨੂੰ ਆਸ਼ੰਕਾ ਕਿ Amritpal Singh ਦੇ ਨਾਲ ਕੁਝ ਵੱਡਾ ਕਰ ਸਕਦੀ ਹੈ ਪੰਜਾਬ ਦੀ ਸਰਕਾਰ। ਸੁਣੋ।
ਵੱਡੀ ਖਬਰ, ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋ ਗਏ ਨੇ, ਜਿੱਥੇ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਖਿੱਚ ਧੂਹ ਕੀਤੀ ਜਾ ਰਹੀ ਹੈ। ਕਿਸਾਨਾਂ ਨੂੰ ਜ਼ਬਰਦਸਤੀ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਰਾਮਪੁਰਾ ਫੂਲ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ ਤੇ ਇਸੇ ਦਰਮਿਆਨ ਕਿਸਾਨਾਂ ਨੂੰ ਚੁੱਕਣ ਦੇ ਲਈ ਉੱਥੇ ਪੁਲਿਸ ਪਹੁੰਚ ਗਈ। ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋ ਗਏ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਸਾਨਾਂ ਨੇ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਨੇ ਤੇ ਇਸੇ ਦਰਮਿਆਨ ਪਹਿਲਾਂ ਪੁਲਿਸ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਆਪਣੇ ਬਲ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਖਿੱਚ ਧੂਹ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਧੱਕੇ ਮਾਰੇ ਜਾ ਰਹੇ ਨੇ। ਰਾਮਪੁਰਾ ਫੂਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਹੰਗਾਮਾ ਹੋ ਰਿਹਾ ਹੈ। ਤਾਂ ਰੌਲਾ ਪੈ ਗਿਆ ਜਦੋਂ ਕਿਸਾਨਾਂ ਦੇ ਨਾਲ ਇਸ ਤਰੀਕੇ ਦੀ ਖਿੱਚ ਧੂਹ ਕੀਤੀ ਗਈ, ਤਾਂ ਜ਼ਬਰਦਸਤੀ ਕਿਸਾਨਾਂ ਨੂੰ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਦੱਸਦੀ ਕਿ ਪੰਜਾਬ ਸਰਕਾਰ ਦੇ ਖਿਲਾਫ ਅੱਜ ਕਿਸਾਨਾਂ ਦੇ ਵੱਲੋਂ ਰਾਮਪੁਰਾ ਦੇ ਮੋੜ ਚੌਂਕ ਦੇ ਵਿੱਚ ਧਰਨਾ ਦਿੱਤਾ।
ਇਹ ਤਾਂ ਰਹੀ ਕਿਸਾਨਾਂ ਦੇ ਨਾਲ ਜੁੜੀ ਖਬਰ, ਜਿਹੜੀ ਕਿ ਸੀਐਮ ਮਾਨ ਸਰਕਾਰ, ਪੰਜਾਬ ਦੀ ਸਰਕਾਰ ਗੁੰਡਾਗਰਦੀ ਦੇ ਉੱਤੇ ਉਤਰ ਆਈ ਹੈ। ਉਹ ਚਾਹੇ ਕਿਸਾਨਾਂ ਨਾਲ ਹੋਵੇ ਤੇ ਚਾਹੇ ਸਾਡੇ ਸਿੰਘਾਂ ਦੇ ਨਾਲ ਹੋਵੇ, ਚਾਹੇ ਪੰਜਾਬ ਦੇ ਆਮ ਲੋਕਾਂ ਦੇ ਨਾਲ ਹੋਵੇ। ਕਿਸਾਨਾਂ ਦਾ ਜਿਹੜਾ ਕੁਝ ਬਰਬਾਦ ਕਰ ਦਿੱਤਾ ਹੈ, ਟਰਾਲੀਆਂ ਤੱਕ ਯਾਨੀ ਪੁਲਿਸ ਔਰ ਇਹਨਾਂ ਦੀ ਸਰਕਾਰ ਆ ਜਿਹੜੀ, ਉਹ ਜਿਹੜੀਆਂ ਕਿਸਾਨਾਂ ਦੀਆਂ ਉੱਥੇ ਟਰਾਲੀਆਂ ਖੜੀਆਂ ਸੀ ਉਹਨਾਂ ਨੂੰ ਵੀ ਵੇਚ ਵੱਟ ਰਹੀ ਹੈ, ਲਿਜਾ ਰਹੀ ਹੈ, ਉਹਨਾਂ ਪਰਾਂ ਸਿੱਟ ਰਹੀ ਹੈ, ਖਤਾਨਾਂ ਦੇ ਵਿੱਚ ਉਹਨਾਂ ਦੀਆਂ ਟਰਾਲੀਆਂ ਸਿੱਟ ਦਿੱਤੀਆਂ ਨੇ। ਤਾਂ ਹੁਣ ਤੁਸੀਂ ਇਹ ਵੇਖੋ, ਕਿਸਾਨਾਂ ਦੇ ਨਾਲ ਜੁੜਿਆ ਜਿਹੜਾ ਹੋ ਰਿਹਾ ਮਾਮਲਾ, ਇਹ ਤਾਂ ਅਕਸਰ ਪਲ ਪਲ ਅਪਡੇਟ ਆ ਰਹੀ ਹੈ। ਔਰ ਦੂਜੀ ਅਪਡੇਟ ਹੈ ਜਿਹੜੀ ਭਾਈ amritpal Singh ਨੂੰ ਲੈ ਕੇ, ਉਹਨੇ ਬੇਹੱਦ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਡਰਾ ਦਿੱਤਾ ਹੈ। ਕਿਉਂ ਡਰਾ ਦਿੱਤਾ ਹੈ? ਯਾਨੀ amritpal Singh ਨੂੰ ਅਚਾਨਕ ਪੰਜਾਬ ਦੇ ਮੁੱਖ ਮੰਤਰੀ ਨੇ ਕਿਉਂ ਸੱਦ ਲਿਆ, ਕਿਉਂ ਯਾਨੀ ਇਹ ਅਨੁਮਤੀ ਦਿੱਤੀ ਹੈ ਕਿ ਪੰਜਾਬ ਦੇ ਵਿੱਚ amritpal Singh ਆਵੇ? ਸੁਣੋ।
NSA ਖਤਮ ਹੋਈ ਉਹਨਾਂ ਦੀ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਸਾਡੇ ਨਾਲ ਹੀ। ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਭਾਈ amritpal Singh ਦੀ NSA ਬਰਕਰਾਰ ਆ, ਪਰ ਉਹਨਾਂ ਦੇ ਸਾਥੀਆਂ ਨੂੰ ਜੋ NSA ਖਤਮ ਕਰ ਦਿੱਤੀ ਗਈ ਆ, ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ?
ਹਾਂਜੀ, ਦੇਖੋ ਗੱਲ ਏਦਾਂ ਹੈ ਜੀ ਵੀ ਜਿਵੇਂ ਜਿਹੜੀ NSA ਹੈ, ਜਿਵੇਂ 2023 ਚ ਲੱਗੀ ਸੀ, ਭਾਈ ਗੁਰਮੀਤ ਸਿੰਘ ਬੁੱਕਣਵਾਲਾ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਪ੍ਰਧਾਨ ਮੰਤਰੀ ਬਾਜੇਕੇ, ਇਹਨਾਂ ਦੀ ਗ੍ਰਿਫਤਾਰੀ ਹੈ ਜੀ ਉਹ ਹੋਈ ਸੀ 18 ਮਾਰਚ 2023। ਫਿਰ 24 ਤੇ ਪਹਿਲੀ NSA ਸਮਾਪਤ ਹੋਣੀ ਸੀ, ਪਰ ਉਹ ਕੰਟੀਨਿਊ ਕਰ ਦਿੱਤੀ ਗਈ। ਤਾਂ ਇਹਨਾਂ ਤਰੀਕਾਂ ਤੇ ਕੰਟੀਨਿਊ ਹੋਈ ਹੈ ਦੂਜੀ ਵਾਲੀ, ਜਿਹੜੀ ਨਵੀਂ ਲੱਗੀ।
ਹਾਂਜੀ।
ਤਾਂ ਉਹ ਫਿਰ ਜਿਹੜੀ ਸਮਾਪਤੀ ਤਰੀਕ ਬਣਦੀ ਸੀ ਉਹਨਾਂ ਦੀ 18 ਮਾਰਚ 2025।
ਹਾਂਜੀ।
ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਜੇਲ੍ਹ 'ਚ ਰੱਖ ਨਹੀਂ ਸੀ ਸਕਦੇ, ਕਿਉਂਕਿ ਜੋ ਤੀਜੀ ਵਾਰ NSA ਨਹੀਂ ਲਾਈ ਗਈ। ਤਾਂ ਉਸਦੇ ਕਾਨੂੰਨ ਦੇ ਅਧੀਨ ਫਿਰ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਲੈ ਕੇ ਜੋ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਡਿਬਰੂਗੜ੍ਹ, ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ। ਇੱਥੋਂ ਜਿਵੇਂ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਵੀ ਉਹਨਾਂ ਦੀ 39 ਨੰਬਰ FIR ਜੋ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਨਾਲ ਰਿਲੇਟਡ ਹੈ, ਉਸ ਦੇ ਵਿੱਚ ਉਹਨਾਂ ਦੀ ਅਰੈਸਟ ਪਾਉਣਗੇ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਕੇਸ ਹੈ ਅੱਗੇ ਫਰਦਰ ਚੱਲੇਗਾ। ਤੇ ਉਸ ਤੋਂ ਬਾਅਦ ਹੁਣ ਜਿਹੜੀ ਰਵਾਨਗੀ ਹੋਣੀ ਹੈ ਉੱਥੋਂ ਭਾਈ ਕੁਲਵੰਤ ਸਿੰਘ ਰਾਊਕੇ ਦੀ, ਚਾਚਾ ਹਰਜੀਤ ਸਿੰਘ ਜੀ ਦੀ, ਭਾਈ ਗੁਰਿੰਦਰਪਾਲ ਸਿੰਘ ਔਜਲਾ ਉਹਨਾਂ ਦੀ।
ਹਾਂਜੀ।
ਫੇਰ ਜੋ ਮਗਰ ਰਹਿ ਜਾਣਗੇ ਭਾਈ ਵਰਿੰਦਰਪਾਲ ਸਿੰਘ ਫੌਜੀ, ਜਿਨ੍ਹਾਂ ਦੀ ਰਵਾਨਗੀ ਹੋਵੇਗੀ 26 ਮਾਰਚ ਨੂੰ, ਭਾਈ ਪੱਪਲਪ੍ਰੀਤ ਸਿੰਘ ਦੀ 10 ਅਪ੍ਰੈਲ ਨੂੰ ਤੇ ਭਾਈ amritpal Singh ਦੀ 23 ਅਪ੍ਰੈਲ ਨੂੰ।
ਹਾਂਜੀ।
ਤਾਂ ਉਵੇਂ ਉਵੇਂ ਫਿਰ ਜਿਵੇਂ ਬਾਕੀਆਂ ਦੇ ਲਈ ਸਰਕਾਰ ਨੇ ਕੀਤਾ ਤੇ ਮੈਨੂੰ ਲੱਗਦਾ ਉਵੇਂ ਉਵੇਂ ਸਾਰਿਆਂ ਨੂੰ ਜੋ ਕਾਨੂੰਨ ਦੇ ਅਧੀਨ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ।
amritpal Singh ਹੋਣੀ ਵੀ ਉੱਥੋਂ ਆ ਰਹੇ ਨੇ ਇੱਥੇ, ਉਹਨਾਂ ਨੂੰ ਵੀ ਲਿਆਂਦਾ ਜਾ ਰਿਹਾ?
ਹਾਂਜੀ, ਦੇਖੋ ਜੀ, ਜੋ ਵੈਸੇ ਹਾਲੇ ਤੱਕ ਲੱਗ ਰਿਹਾ ਵੀ ਭਾਈ amritpal Singh ਤੇ ਐਨਐਸਏ ਤੀਜੀ ਵਾਰ ਜੋ ਨਹੀਂ ਲਾਉਣਗੇ ਜੀ। ਹੈ ਜੀ, ਤੇ ਉਹਨਾਂ ਦੀ ਵਾਪਸੀ ਹੋਵੇਗੀ ਇੱਥੇ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਭਾਈ amritpal Singh ਦੀ ਵੀ ਵਾਪਸੀ ਪੰਜਾਬ ਦੇ ਵਿੱਚ ਹੋ ਰਹੀ ਹੈ। ਕਿਉਂ ਹੋ ਰਹੀ ਹੈ? Amritpal Singh ਨੂੰ ਜਾਣ ਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਪੂਰਾ ਵਰਤਾਰਾ ਵਰਤਾ ਦਿੱਤਾ ਹੈ, ਪੂਰਾ ਖੇਲ ਰਚ ਦਿੱਤਾ ਹੈ ਕਿ amritpal Singh ਦੇ ਜਿਹੜੇ ਸਾਥੀ ਨੇ ਉਹ ਤਾਂ ਪੰਜਾਬ ਦੇ ਵਿੱਚ 7 ਆ ਚੁੱਕੇ ਨੇ, 3 ਜਿਹੜੇ ਰਹਿ ਗਏ ਨੇ ਉਹ ਵੀ ਬਾਰੀ-ਬਾਰੀ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੇ ਡੇਟ ਬਾਈ ਡੇਟ ਉਹਨਾਂ ਦੇ ਉੱਤੇ ਕੇਸ ਚੱਲਿਆ ਸੀ, ਉਸੇ ਹੀ ਪ੍ਰਕਾਰ ਲੀਗਲ ਤਰੀਕੇ ਦੇ ਨਾਲ ਉਹਨਾਂ ਨੂੰ ਇੱਧਰ ਲਿਆਂਦਾ ਜਾ ਰਿਹਾ। ਅਜਨਾਲੇ ਦੇ ਵਿੱਚ ਯਾਨੀ ਕੋਰਟ ਵਿੱਚ ਪੇਸ਼, ਉਸ ਤੋਂ ਬਾਅਦ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਔਰ ਹੁਣ ਅਗਲਾ ਪ੍ਰੋਸੀਜਰ ਭਾਈ amritpal Singh ਦਾ, ਜਿਹਦੇ ਵਿੱਚ amritpal Singh ਨੂੰ ਜਾਣ ਬੁੱਝ ਕੇ ਪੰਜਾਬ ਦੀ ਸਰਕਾਰ ਇੱਥੇ ਰੱਖਣਾ ਚਾਹੁੰਦੀ ਆ ਪੰਜਾਬ ਦੇ ਵਿੱਚ। ਕਿਉਂ? ਯਾਨੀ ਰੱਖਣਾ ਨਹੀਂ ਕਹਿ ਸਕਦੇ, ਉਹਦੇ ਨਾਲ ਕੁਝ ਵੱਡਾ ਹੋ ਸਕਦਾ ਹੈ। ਪੰਜਾਬ ਦੇ ਲੋਕਾਂ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਕਹਿ ਰਹੇ ਨੇ ਕਿ amritpal Singh ਹੀ ਇਕੱਲਾ ਹੀ ਨਹੀਂ, ਬਲਕਿ ਜਿਵੇਂ ਹੁਣ ਕਿਸਾਨਾਂ ਦੇ ਨਾਲ ਕਿਵੇਂ ਇਹਨਾਂ ਨੇ ਚਾਲ ਖੇਡੀ ਹੈ, ਤੁਸੀਂ ਇਸ ਗੱਲ ਤੋਂ ਭਲਕ ਜਿਹੜੀ ਲੱਗ ਚੁੱਕੀ ਹੈ ਸਾਰੇ ਲੋਕਾਂ ਨੂੰ। ਪਹਿਲਾਂ ਡੱਲੇਵਾਲ ਸਾਹਿਬ ਨੂੰ ਔਰ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਔਰ ਚਾਹੇ ਕਿੰਨੇ ਵੀ ਇਹਨਾਂ ਦੇ ਹੋਰ ਆਗੂ ਨੇ ਕਿਸਾਨਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੀਟਿੰਗ ਦੇ ਜ਼ਰੀਏ ਸੱਦਿਆ ਗਿਆ। ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਔਰ ਦੂਜੇ ਪਾਸੇ ਇੱਕ ਸ਼ੰਭੂ ਬਾਰਡਰ ਤੇ ਪੂਰੀ ਤਰ੍ਹਾਂ ਯਾਨੀ ਇਹਨਾਂ ਨੇ ਇੱਕ ਹਾਹਾਕਾਰ ਮਚਾ ਦਿੱਤੀ, ਪੂਰਾ ਪੰਜਾਬ ਦੀ ਪੁਲਿਸ ਉੱਥੇ ਭੇਜ ਦਿੱਤੀ ਹੈ। ਔਰ ਇੱਕ ਪਾਸੇ ਕਹਿੰਦੇ ਸਾਡੇ ਤਾਂ ਸੈਂਟਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸਾਨਾਂ ਦੀਆਂ ਮੰਗਾਂ ਸੈਂਟਰ ਦੇ ਨਾਲ ਨੇ, ਤੇ ਫਿਰ ਉਹਨਾਂ ਨੂੰ ਪ੍ਰੋਟੈਸਟ ਕਿਉਂ ਨਹੀਂ ਕਰਨ ਦਿੰਦੇ ਬਈ? ਪੰਜਾਬ ਦੀ ਪੁਲਿਸ ਦਿੱਲੀ ਦੇ ਖਨੌਰੀ ਬਾਰਡਰਾਂ ਤੇ ਕੀ ਲੈਣ ਜਾਂਦੀ ਹੈ? ਸੋ ਸਵਾਲ ਬਹੁਤ ਵੱਡੇ ਨੇ, ਜਦੋਂ ਕਿਸਾਨਾਂ ਦੇ ਨਾਲ ਕਰ ਸਕਦੇ ਨੇ। ਇੱਕ ਚਾਲ ਖੇਡੀ ਗਈ ਹੈ, ਮੀਟਿੰਗ ਦੇ ਦੌਰਾਨ ਉਹਨਾਂ ਨੂੰ ਸੱਦਿਆ, ਉੱਥੇ ਹੀ ਉਹਨਾਂ ਦੀ ਅਰੈਸਟ ਪਾ ਲਈ ਹੈ। ਤਾਂ ਹੁਣ ਤੁਸੀਂ ਇਹ ਵੇਖੋ ਵੀ amritpal Singh ਨੂੰ ਵੀ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ, ਜਾਣ ਬੁੱਝ ਕੇ ਸੱਦਾ ਦਿੱਤਾ ਜਾ ਰਿਹਾ ਮੁੱਖ ਮੰਤਰੀ ਬੰਨੀਓ, ਨਹੀਂ ਤਾਂ ਇਹ ਰੋਕ ਵੀ ਲਾ ਸਕਦੇ ਸੀ। ਸਰਕਾਰ ਪੰਜਾਬ ਦੇ ਅੰਦਰ ਇਹਨਾਂ ਦੀ ਹੈ, ਕਿਉਂਕਿ ਉਹਨਾਂ ਨੇ ਤਾਂ ਆਪਣੇ ਮੂੰਹ ਨਾਲ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਆਉਣ ਨਹੀਂ ਦਿੰਦੇ, ਨਾ ਇਹਨਾਂ ਨੂੰ ਡਿਬਰੂਗੜ੍ਹ ਦੇ ਵਿੱਚੋਂ ਇਹ ਆਉਣ ਦੇਵਾਂਗੇ। ਤਾਂ ਬਹੁਤ ਵੱਡੇ ਸਵਾਲ ਨੇ ਪੰਜਾਬ ਦੇ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਸੁਣਦੇ ਹੋ, ਇਹਨਾਂ ਗੱਲਾਂ ਨੂੰ ਪੂਰੇ ਗੌਰ ਦੇ ਨਾਲ ਆਪਣੇ ਜ਼ਿਹਨ ਦੇ ਵਿੱਚ ਬਿਠਾ ਕੇ ਰੱਖਣਾ, ਕਿਉਂਕਿ amritpal Singh ਨੂੰ ਪੰਜਾਬ ਦੇ ਵਿੱਚ ਇੱਕ ਹੋਰ ਆਵਾਜ਼ ਉੱਠੀ ਹੈ ਕਿ ਅਸੀਂ 2027 ਦੇ ਵਿੱਚ amritpal Singh ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਬੈਲ ਦੀ ਘੰਟੀ ਨੂੰ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਇਹਦੇ ਵਿੱਚ ਕਿਸ ਤਰ੍ਹਾਂ ਪੁਲਿਸ ਜਿਹੜੀ ਹੈ ਕਿਸਾਨਾਂ ਨੂੰ ਚੁੱਕ ਚੁੱਕ ਕੇ ਲੈ ਕੇ ਅਰੈਸਟ ਕਰਦੀ ਪਈ ਹੈ। ਇਹ ਤੁਸੀਂ ਰਿਪੋਰਟ ਵੇਖੀ, ਕਿੰਨਾ ਧੱਕਾ ਕਰਦੀ ਪਈ ਹੈ ਕਿਸਾਨਾਂ ਦੇ ਨਾਲ। ਉਹ ਲੋਕ ਜਿਨ੍ਹਾਂ ਦੇ ਹੋਣ ਦੀ ਵਜ੍ਹਾ ਤੋਂ ਤੁਸੀਂ ਜਿਹੜਾ ਖਾਂਦੇ ਹੋ, ਜੋ ਵੀ ਖਾਂਦੇ ਹੋ, ਕਿਸਾਨਾਂ ਦੀ ਵਜ੍ਹਾ ਤੋਂ ਖਾਂਦੇ ਹੋ, ਤੇ ਇਹ ਨਾ ਹੋਣ ਤੇ ਤੁਸੀਂ ਕੁਝ ਵੀ ਨਹੀਂ ਖਾ ਸਕਦੇ। ਤੇ ਇੱਥੇ ਪੰਜਾਬ ਦਾ ਅਗਰ ਪੂਰੇ ਇੰਡੀਆ ਨੂੰ ਵੇਖੀਏ ਤੇ ਬਹੁਤ ਵੱਡਾ ਰੋਲ ਹੈ, ਜਿੰਨੀ ਇੱਥੇ ਕਾਸ਼ਤਕਾਰੀ ਹੁੰਦੀ ਹੈ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਇੱਥੇ ਉਗਾਈ ਜਾਂਦੀ ਹੈ ਤੇ ਇਸ ਚੀਜ਼ ਨੂੰ ਲੈ ਕੇ ਕਿਸਾਨਾਂ ਦੀ ਬਹੁਤ ਵੈਲਿਊ ਹੋਣੀ ਚਾਹੀਦੀ ਹੈ। ਲੇਕਿਨ ਇੰਡੀਆ ਦੇ ਵਿੱਚ ਕਿਸਾਨਾਂ ਨੂੰ ਬਹੁਤ ਬਹੁਤ ਜ਼ਿਆਦਾ ਪੈੜ ਕੀਤੀ ਜਾਂਦੀ ਪਈ, ਉਹਨਾਂ ਨੂੰ ਹਰ ਜਗ੍ਹਾ ਜਿਹੜਾ ਜ਼ੁਲਮ ਫੇਸ ਕਰਨਾ ਪੈਂਦਾ ਪਿਆ। ਤੇ ਨਾਲ ਇੱਥੇ ਪ੍ਰੋਟੈਸਟ ਹੁੰਦਾ ਪਿਆ ਸੀ, ਲੇਕਿਨ ਇੱਥੇ ਪੁਲਿਸ ਆਈ ਤੇ ਕਿਸਾਨਾਂ ਨੂੰ ਗੱਡੀਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਇਹ ਜਿਹੜਾ ਪੂਰਾ ਦਾ ਪੂਰਾ ਪ੍ਰੋਟੈਸਟ ਹੈ, ਉਹਨੂੰ ਮੁਕਾ ਦਿੱਤਾ ਗਿਆ ਹੈ। ਵੈਲ, ਇੱਥੇ ਨਾਲ ਹੀ ਇਹਨਾਂ ਨੇ ਗੱਲ ਕੀਤੀ ਹੈ amritpal Singh ਦੀ। Amritpal Singh ਨੂੰ Bhagwant Mann ਸਿੰਘ ਨੇ ਜੀ ਸੱਦਿਆ ਤੇ Bhagwant Mann ਸਿੰਘ ਨੇ amritpal Singh ਨਾਲ ਕੀ ਗੱਲ ਕਰਨੀ ਹੈ? ਤੇ ਹਰ ਕੋਈ ਇਹ ਸੋਚ 'ਚ ਪਿਆ ਦਾ ਕਿ ਕੋਈ ਵੀ ਚੀਜ਼ ਹੋ ਸਕਦੀ ਹੈ, Bhagwant Mann ਜਿਹੜਾ amritpal Singh ਦੇ ਨਾਲ ਕੁਝ ਵੀ ਕਰ ਸਕਦਾ ਹੈ, ਕਿਉਂਕਿ ਆਲਰੇਡੀ ਉਹ amritpal Singh ਦੇ ਖਿਲਾਫ ਜਿਹੜੇ ਨਵੇਂ ਤੋਂ ਨਵੇਂ ਕੇਸ ਨੇ, ਉਹ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ ਕਿ ਕਿਸੇ ਤਰ੍ਹਾਂ amritpal Singh ਜੇਲੋਂ ਬਾਹਰ ਨਾ ਆ ਸਕੇ। ਇੱਥੇ Bhagwant Mann ਸਿੰਘ ਦਾ ਕੋਈ ਡੇਂਜਰਸ ਪਲਾਨ ਵੀ ਹੋ ਸਕਦਾ ਹੈ, ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਤੇ ਕੁਝ ਵੀ ਹੋ ਸਕਦਾ। ਤੇ ਇੱਥੇ I think careful ਰਹਿਣਾ ਚਾਹੀਦਾ ਹੈ। Amritpal Singh ਦੇ ਜਿਹੜੇ ਵਕੀਲ ਨੇ, ਉਹਨਾਂ ਨੂੰ ਇਹਨੂੰ ਲੈ ਕੇ ਜਿਹੜਾ ਬਹੁਤ ਜ਼ਿਆਦਾ ਕੇਅਰਫੁਲੀ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹ ਕੋਈ ਛੋਟੀ ਚੀਜ਼ ਨਹੀਂ ਹੈ ਕਿ Bhagwant Mann ਜਿਹੜਾ amritpal ਨੂੰ ਵੇਖਣਾ ਚਾਹੁੰਦਾ, ਮਿਲਣਾ ਚਾਹੁੰਦਾ। ਤੇ ਇਹ ਕਾਫੀ ਅਜੀਬ ਜਿਹੀ ਗੱਲ ਲੱਗੀ ਹੈ ਇਹ ਅਪਡੇਟ ਵੇਖ ਕੇ। ਤੁਹਾਡੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ? ਕੀ ਕਹਿਣਾ ਤੁਹਾਡਾ? ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।